ਇਹਨਾਂ ਨੇ ਉਦੋਂ ਜਦੋਂ ਕੰਮ ਖਤਮ ਹੀ ਹੋ ਗਿਆ ਨਾ, ਲੋਕੀ ਡੁੱਬ ਹੀ ਗਏ, ਉਦੋਂ ਹੈਡ ਖੋਲਿਆ ਇਹਨਾਂ ਨੇ। ਹਰੀਕੇ ਹੈਡ ਨਹੀਂ ਖੋਲਦੇ। ਜੇ ਪਹਿਲੋਂ ਹਰੀਕੇ ਹੈਡ ਖੋਲਦੇ, ਨਾਲੋਂ ਨਾਲ ਰਿਲੀਜ਼ ਕਰੀ ਜਾਂਦੇ ਪਾਣੀ। ਸਾਡੇ ਲੀਡਰਾਂ ਦੇ ਡਾਟੇ ਦੇ ਹਿਸਾਬ ਨਾਲ 5 ਲੱਖ ਕਿਊਸਕ ਪਾਣੀ ਨਾ ਇੱਥੇ ਬਲੌਕ ਕਰ ਛੱਡਿਆ ਇੰਨੇ ਏਰੀਏ ਦੇ ਵਿੱਚ ਹੀ। ਕੋਈ ਸੁਣੀ ਨਹੀਂ ਕਿਸੇ ਨੇ ਗੱਲ, ਕਿਸੇ ਨੇ ਪੁੱਛਿਆ ਨਹੀਂ। ਹੁਣ ਜਦੋਂ ਡੁੱਬ ਗਏ ਆ, ਹੁਣ ਦੇ ਗੱਡੀ ਤੇ ਗੱਡੀ ਮੁੱਖ ਮੰਤਰੀ ਕਿਤੇ ਮੰਤਰੀ ਰੋਜ਼ ਹੀ ਲਾਲਾ ਲਾਲਾ ਭਾਂ ਭਾਂ ਕਰੀ ਜਾਂਦੇ ਆ, ਤੁਰੇ ਆਉਂਦੇ ਆ। ਪਹਿਲੋਂ ਕੋਈ ਨਹੀਂ ਆਇਆ। ਐ ਬੰਨ ਤੇ ਸਾਨੂੰ ਮਹੀਨਾ ਹੋ ਗਿਆ ਲੱਗਿਆਂ ਨੂੰ।
ਇਹਨੂੰ ਨਹਿਰੀ ਸ਼ੇਪ ਦੇ ਦੇਣ, ਕਰ ਸਕਦੀਆਂ ਸਰਕਾਰਾਂ। ਸਰਕਾਰ ਤੋਂ ਮੰਗ ਕਰਦੇ ਕੋਈ ਵੱਡਾ ਕੰਮ ਕਰਨ। ਸਾਰੀ ਉਮਰ ਲੰਘ ਗਈ, ਵੱਡਿਆਂ ਦੀ ਲੰਘ ਗਈ, ਸਾਡੀ ਅੱਧ ਚ ਆ ਗਏ ਆ, ਇਹਦੇ ਵਾਲੇ ਬੱਚੇ ਵੀ ਬੰਨ ਹੀ ਬੰਨਣਗੇ।
ਸਾਨੂੰ ਉਤਲਿਆਂ ਨੂੰ ਡੋਬ ਕੇ ਘਰੋਂ ਬੇਘਰ ਕਰਕੇ ਤੇ 23 ਦੇ ਵਿੱਚ ਵੀ ਅਸੀਂ ਡੁੱਬ ਗਏ। 23 ਵਾਲੀਆਂ ਲੋਕਾਂ ਦੀਆਂ ਜਿਹੜੀਆਂ ਰੇਤਾਂ ਪਈਆਂ, ਅਜੇ ਪੈਲੀਆਂ ਨਹੀਂ ਪੱਧਰੀਆਂ ਹੋਈਆਂ। ਲੋਕਾਂ ਕੀ ਮੱਕੀ ਮੁੱਕੀ ਬੀਜੀ ਤੇ 25 'ਚ ਫੇਰ ਆ ਗਿਆ।
ਜੇਕਰ ਕੋਈ ਬਿਆਸ ਦਰਿਆ ਦੀ ਆਪਣੀ ਜ਼ਮੀਨ ਹੈ ਤਾਂ ਉਹ ਸਰਕਾਰ ਦੱਸੇ ਕਿੱਥੇ ਆ। ਜੇ ਉਹਦੀ ਜ਼ਮੀਨ ਹੈ ਤਾਂ ਜੇ ਮਾਲਕੀ ਜ਼ਮੀਨ ਆ, ਉਹ ਅਕਵਾਇਰ ਕਰ ਲੈਣ। ਅਸੀਂ ਤਾਂ ਆਪਣੀ ਜ਼ਮੀਨ ਵੀ ਦੇ ਦਿਆਂਗੇ। ਕਿੰਨੀ ਜ਼ਮੀਨ ਚਾਹੀਦੀ ਅਕਵਾਇਰ ਕਰਨ, ਇਹਨੂੰ ਇੱਕ ਸਾਈਡ ਤੇ ਕਰ ਦੇਣ। ਇੱਥੋਂ ਮੰਨ ਲਓ ਮਾਝੇ ਵਾਲਾ ਏਰੀਆ 5 ਤੋਂ 6 ਕਿਲੋਮੀਟਰ ਚੌੜਾ ਜਿਹੜਾ ਹੁਣ ਪਾਣੀ ਵਗਣ ਡਿਆ, ਜੇ ਇਹਨੂੰ 1.5 ਕਿਲੋ ਦੇ ਮੀਟਰ ਦੇ ਵਿੱਚ ਕੱਢਣਾ ਹੋਵੇ ਤੇ ਨਹਿਰੀ ਸ਼ੇਪ ਦੇ ਦੇਣ। ਜੇ 1000 1200 ਮੀਟਰ ਚੌੜਾ ਇੱਕ ਪੁਲ ਵਾ, ਉਹਦੇ ਥੱਲੇ ਇੰਨਾ ਪਾਣੀ ਲੰਘ ਸਕਦਾ, ਇੱਥੇ 5 ਕਿਲੋਮੀਟਰ ਚੌੜਾ ਕਾਹਤੋਂ ਕੀਤਾ?
ਪੰਜਾਬ ਦੇ ਵਿੱਚ ਹੜ੍ਹ ਦੀ ਸਥਿਤੀ ਦੇ ਮੱਦੇਨਜ਼ਰ ਹੁਣ ਦੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਦਿੰਨੇ ਕਿ ਪੰਜਾਬ ਦੇ ਵਿੱਚ ਹੜ੍ਹਾਂ ਨੂੰ ਲੈ ਕੇ ਕਿਸ ਤਰੀਕੇ ਦੇ ਹਾਲਾਤ ਬਣੇ ਹੋਏ ਤੇ ਸੁਲਤਾਨਪੁਰ ਦਾ ਲੋਧੀ ਦੀ ਧਰਤੀ ਤੇ ਮੌਜੂਦ ਹਾਂ। ਬਾਊਪੁਰ ਦੇ ਨੇੜਲੇ ਪਾਸੇ ਚੱਕਪੱਤੀ ਦੇ ਵਿੱਚ ਇਸ ਵੇਲੇ ਬੰਨ੍ਹ ਦੇ ਵਿੱਚ ਵੱਡਾ ਪਾੜ ਪੈ ਗਿਆ ਜਾਪਦਾ, ਪਾਣੀ ਸਪੀਡ ਦੇ ਨਾਲ ਵਾਧਾ ਹੋਇਆ ਦਿਖਾਈ ਦੇ ਰਿਹਾ। ਇਧਰਲੇ ਪਾਸੇ ਤਮਾਮ ਸਾਰੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਤਾਂ ਦੂਜੇ ਪਾਸੇ ਬਾਰਿਸ਼ ਦਾ ਵੀ ਪੂਰਾ ਮਾਹੌਲ ਬਣਿਆ ਹੋਇਆ, ਮੀਂਹ ਬੜੀ ਤੇਜ਼ੀ ਦੇ ਨਾਲ ਹੈ, ਤਾਂ ਇਸੇ ਨੂੰ ਲੈ ਕੇ ਇਹ ਜਿੰਨਾ ਵੀ ਕੰਮਕਾਜ ਚੱਲ ਰਿਹਾ ਸੀ ਉਹ ਰੋਕ ਦਿੱਤਾ ਗਿਆ। ਤਾਂ ਦੂਜੇ ਪਾਸੇ ਇੱਧਰ ਲੰਗਰ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਦਿੰਨੇ ਆ, ਜਿੱਥੇ ਕਿਸੇ ਵਕਤ ਜੰਗਲ ਸੀ, ਉਸੇ ਜੰਗਲ ਦੇ ਵਿੱਚ ਗੁਰੂ ਕੀਆਂ ਸੰਗਤਾਂ ਦੇ ਵੱਲੋਂ ਲੰਗਰ ਲਗਾਏ ਗਏ ਨੇ ਤੇ ਨਾਲ ਨਾਲ ਸੇਵਾ ਵੀ ਕੀਤੀ ਜਾ ਰਹੀ ਹੈ। ਬਹੁਤ ਸਾਰੇ ਕਿਸਾਨਾਂ ਦੀ ਜਿਹੜੀ ਜ਼ਮੀਨ ਹੈ ਉਹ ਪਾਣੀ ਦੇ ਵਿੱਚ ਹੜ ਗਈ ਹੈ, ਬਹੁਤ ਸਾਰੇ ਜਿਹੜੇ ਘਰ ਨੇ ਉਹ ਪਾਣੀ ਦੇ ਵਿੱਚ ਲਗਾਤਾਰ ਕਈ ਦਿਨਾਂ ਤੋਂ ਘਿਰੇ ਹੋਏ ਨੇ। ਤਾਂ ਇਸੇ ਨੂੰ ਲੈ ਕੇ ਸਾਡੇ ਨਾਲ ਇੱਥੋਂ ਦੇ ਲੋਕ ਨੇ ਜਿਹੜੇ ਲਗਾਤਾਰ ਬੰਨ੍ਹ ਨੂੰ ਡੱਕਾ ਲਾਉਣ ਵਾਸਤੇ ਚਾਰਾਜੋਈ ਕਰ ਰਹੇ ਨੇ, ਗੱਲਬਾਤ ਕਰ ਲੈਂਦੇ ਆ। ਬਾਈ ਜੀ, ਕੀ ਨਾਮ ਹੈ ਤੁਹਾਡਾ, ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਨਾਮ ਗੁਰਦੀਪ ਸਿੰਘ ਆ ਜੀ, ਚੱਕ ਪੱਤੀ ਭਾਲੂ ਬਹਾਦਰ ਮੇਰਾ ਪਿੰਡ ਆ ਜੀ।
ਤੇ ਹਾਲਾਤ ਕੀ ਹੈ ਪਾਣੀ ਨੂੰ ਲੈ ਕੇ? ਕਿਹਾ ਜਾ ਰਿਹਾ ਕਿ ਪਿਛਲੇ ਪਾਸੇ ਤੋਂ ਜਿਹੜਾ ਬੰਨ੍ਹ ਹੈ ਚੱਕ ਪੱਤੀ ਵਾਲਾ ਉਹ ਟੁੱਟ ਚੁੱਕਾ ਆ।
ਹਾਲਾਤ ਬਹੁਤ ਮਾੜੇ ਆ ਜੀ। ਪਰਸੋਂ ਰਾਤ ਸਾਡੇ ਚੱਕ ਪੱਤੀ ਵਾਲਾ ਬੰਨ ਜਿਹੜਾ ਉਹ ਟੁੱਟ ਗਿਆ ਜੀ। ਇੱਕ ਡੇਢ ਮਹੀਨਾ ਹੋ ਗਿਆ ਪਾਣੀ ਵਗਦੇ ਨੂੰ। ਡੇਢ ਮਹੀਨੇ ਤੋਂ ਪਾਣੀ ਪੂਰਾ ਜ਼ੋਰ ਦਰਿਆ ਦੇ ਵਿੱਚ ਚੱਲ ਰਿਹਾ। ਅਸੀਂ ਬੰਨ ਦੀ ਤਿੰਨ ਪੋਕ ਲਾਈਨਾਂ ਲਾਈਆਂ ਸੀ ਤੇ ਅਸੀਂ ਆਪਦੀ ਮਿੱਟੀ ਪਾਈ ਜਾਂਦੇ ਟਰਾਲੀਆਂ ਨਾਲ, ਪੂਰੇ ਜ਼ੋਰਾਂ ਨਾਲ ਲੱਗੇ ਆ। ਮਹੀਨਾ ਡੇਢ ਮਹੀਨਾ ਹੋ ਗਿਆ ਸੀ, ਪਰ ਪਰਸੋਂ ਰਾਤ ਸਾਡੇ ਤੇ ਉਹਨੇ ਧਾਵਾ ਬੋਲਤਾ, ਟੁੱਟ ਗਿਆ, ਉੱਥੋਂ ਦੀ ਪਾੜ ਪੈ ਗਿਆ।
ਹਾਂ, ਤੇ ਏਰੀਆ ਜਿਹੜਾ ਇੱਥੋਂ ਲਗਭਗ 4 ਤੋਂ 5,000 ਕਿੱਲਾ ਜਿਹੜਾ ਏਰੀਆ ਉਹ ਡੁੱਬ ਗਿਆ ਜੀ।
ਜਿੱਥੇ ਬੰਨ੍ਹ ਟੁੱਟਾ ਹੈ, ਕੀ ਉੱਥੇ ਪਾਣੀ ਦੀ ਸੱਟ ਤੇਜ਼ੀ ਦੇ ਨਾਲ ਵੱਜਦੀ ਆ?
ਬਹੁਤ ਤੇਜ਼ੀ ਨਾਲ ਜੀ, ਬਹੁਤ ਤੇਜ਼ੀ ਨਾਲ ਜੀ। ਹਾਂਜੀ, ਬਹੁਤ ਤੇਜ਼ੀ ਨਾਲ ਜੀ। ਕਿੱਲੇ ਇੱਕ ਦਾ ਪਾੜ ਹੋ ਗਿਆ ਜੀ। ਹਾਂ, ਬਹੁਤ ਤੇਜ਼ੀ ਨਾਲ ਜੀ।
ਜਿਹੜਾ ਪਾਣੀ ਦਾ ਉਭਾਰ ਹੈ ਪਹਿਲਾਂ ਦੇ ਨਾਲੋਂ ਘਟਿਆ ਕਿ ਪਾਣੀ ਵੱਧ ਰਿਹਾ ਆ?
ਪਾਣੀ ਅਜੇ ਵਧੀ ਜਾਂਦਾ ਜੀ। ਕੱਲ੍ਹ ਇੱਕ ਤਾਂ ਘਟਿਆ ਥੋੜ੍ਹਾ ਜਿਹਾ, ਫੇਰ ਦੁਬਾਰਾ ਵਧਣ ਲੱਗ ਪਿਆ ਜੀ। ਹਾਂ, ਪਾਣੀ ਵਧੀ ਜਾਂਦਾ ਜੀ।
ਪੂਰੇ ਏਰੀਏ ਦੇ ਵਿੱਚ ਅਜੇ ਤੱਕ ਜਿਹੜਾ ਕਿੰਨਾ ਕੁ ਨੁਕਸਾਨ ਹੋ ਚੁੱਕਾ ਹੈ ਕੁੱਲ ਮਿਲਾ ਕੇ?
ਇੱਥੋਂ ਏਰੀਆ ਜੀ, ਇੱਥੋਂ ਜਿੱਥੋਂ ਅਸੀਂ ਇੱਥੋਂ ਪਿੱਛੇ ਜਿਹੜਾ ਐ ਨੂੰ ਨੀਵੇਂ ਬੰਨੇ ਨੂੰ ਇੱਥੋਂ 8 7-8 ਕਿਲੋਮੀਟਰ, ਮਤਲਬ 10 ਕਿਲੋਮੀਟਰ ਤੱਕ ਲਾ ਲਓ ਤੁਸੀਂ, ਘੱਟੋ ਘੱਟ 15 ਤੋਂ 20 ਹਜ਼ਾਰ ਏਕੜ ਜਿਹੜਾ ਪਹਿਲੋਂ ਆਲੀ ਕਲਾਂ ਇੱਥੋਂ 5 ਕਿਲੋਮੀਟਰ ਥੱਲੇ ਆਲੀ ਕਲਾਂ ਇਹੋ ਬੰਨ ਜਾਂਦਾ ਸਾਡਾ ਇੱਕੋ ਹੀ, ਮਤਲਬ ਐਡਵਾਂਸ ਬੰਨ ਜਿਹੜਾ ਅਸੀਂ ਲਾਇਆ ਆਲੀ ਤੱਕ ਜਾਂਦਾ ਏ। ਆਲੀ ਖੁਰਦ ਤੋਂ ਟੁੱਟ ਗਿਆ ਉਹ, ਉਹਨੇ ਟੁੱਟ ਕੇ ਥੱਲੇ ਇਲਾਕਾ ਡੋਬ ਦਿੱਤਾ। ਸਾਡਾ ਏਰੀਆ ਉੱਚਾ, ਇੱਧਰੋਂ ਬੈਕ ਆਉਣੋਂ ਬਚ ਗਿਆ। 6-7 ਹਜ਼ਾਰ ਕਿੱਲਾ ਉਹਨੇ ਪਹਿਲੋਂ ਡੋਬ ਦਿੱਤਾ ਏ। ਹੁਣ ਇਹ ਟੁੱਟਾ ਜਦੋਂ ਤੇ 6-7 ਹਜ਼ਾਰ ਕਿੱਲਾ ਹੁਣ ਇਹਨੇ ਡੋਬ ਦਿੱਤਾ ਜੀ।
ਆਲੀ ਦੇ ਵਿੱਚ ਜਾਂ ਹੋਰਨਾਂ ਪਿੰਡਾਂ ਦੇ ਵਿੱਚ ਕੱਲਾ ਜ਼ਮੀਨਾਂ ਡੁੱਬੀਆਂ ਨੇ, ਖੇਤੀ ਡੁੱਬੀ ਹੈ, ਜਾਂ ਫਿਰ ਉਹਦੇ ਨਾਲ ਜਿਹੜੇ ਲੋਕ ਵਸਣ ਵਾਲੇ ਸੀ, ਘਰ ਸੀ, ਪਿੰਡ ਸੀ, ਉਹ ਵੀ ਡੁੱਬ ਗਏ ਆ?
ਇਹ ਆਲੀ ਦੇ ਜਿਹੜੇ ਵਸਨੀਕ ਉਹ ਤੋਂ ਬਾਹਰ ਆ, ਮੰਡ ਹੁਸੈਨਪੁਰ ਬੂਲੇ ਦੇ ਵਿੱਚ ਜਾਂ ਮੰਡ ਹਜ਼ਾਰਾ ਜਿਹੜਾ ਉੱਥੇ ਵਸਨੀਕ ਘਰ ਵਾ ਵਿੱਚ, ਉਹ ਡੁੱਬ ਗਏ ਸਾਰੇ ਜੀ। ਹਾਂ,
ਜਿਹੜਾ ਚੱਕਪੱਤੀ ਵਾਲਾ ਬੰਨ੍ਹ ਟੁੱਟਿਆ, ਕੀ ਲੱਗਦਾ ਕਿ ਇਹਦੇ ਨਾਲ ਕਿਹੜੇ-ਕਿਹੜੇ ਪਿੰਡਾਂ ਦਾ ਹੋਰ ਨੁਕਸਾਨ ਹੋ ਸਕਦਾ? ਇਹਦਾ ਪਾਣੀ ਦਾ ਜਿਹੜਾ ਇਸ ਵਕਤ ਜਾਣ ਦਾ ਝੁਕਾਅ ਆ, ਨਿਵਾਨ ਕਿਹੜੇ ਪਾਸੇ ਨੂੰ, ਕਿਸ ਪਾਸੇ ਜਾਊਗਾ ਪਾਣੀ?
ਇਹ ਜਾਣਾ ਜੀ ਭਰੋਂ ਸ਼ੇਖ ਮੰਗੇ ਤਹੀਏ ਤੱਕ, ਸਰੂਵਾਲ ਸਰੂਵਾਲ, ਇਹ ਸੁਲਤਾਨਪੁਰ ਲੋਧੀ ਨੂੰ ਇਹਨੇ ਮਾਰ ਕਰਨੀ ਵੇਈ ਦੇ ਵਿੱਚ ਦੀ। ਇਹ ਸੁਲਤਾਨਪੁਰ ਲੋਧੀ ਜਿਹੜੀ ਵੇਈ ਗੁਰੂ ਨਾਨਕ ਸਾਹਿਬ ਵਾਲੀ, ਉਹ ਵੇਈ ਤੱਕ ਚੜ੍ਹ ਕੇ ਭਾਗੋ ਰਾਈਆਂ ਬੂਸੋਵਾਲ ਡੋਬਿਆ ਪਿਆ ਸਾਰਾ। ਬੂਸੋਵਾਲ ਦੇ ਵੇਈ ਦੇ ਅੰਦਰ ਜਿਹੜੇ ਜ਼ਮੀਨਾਂ ਸਭ ਡੁੱਬੀਆਂ ਭਾਗੋ ਰਾਈਆਂ ਦੀਆਂ, ਮਿਆਣੀ ਬਹਾਦਰ ਤੱਕ ਚਲੇ ਗਿਆ ਜੀ ਇਹ। ਪਿੱਛੇ ਇੱਧਰ ਨੂੰ ਸਰੂਵਾਲ, ਸ਼ੇਖ ਮੰਗਾ, ਤਖੀਆ, ਭਰੋਆਣਾ, ਬਹੁਤ ਆਲੀ ਕਲਾਂ, ਆਲੀ ਖੁਰਦ, ਮੰਡ ਹਜ਼ਾਰਾ, ਸੈਨਪੁਰ ਬੂਲੇ, ਕਬੀਰਪੁਰ ਦੀ ਜ਼ਮੀਨ ਆ, ਹਾਜੀਪੁਰ ਦੀ ਜ਼ਮੀਨ ਆ, ਲੋਧੀਵਾਲ ਦੀ ਜ਼ਮੀਨ ਆ, ਚੱਕਪੱਤੀ ਭਾਲੂ ਬਹਾਦਰ ਦੀ ਜ਼ਮੀਨ ਆ, ਠੱਕਰ ਕੌੜਾ, ਕਿਸ਼ਨਪੁਰ ਕੜਕਾ, ਮਤਲਬ ਘੱਟੋ ਘੱਟ 25 ਤੋਂ 30 ਪਿੰਡ ਜਿਹੜੇ ਆਏ ਡੋਬ ਦਿੱਤੇ ਨੇ ਜੀ।
ਬਾਬਾ ਜੀ, ਤੁਸੀਂ ਇੱਕ ਹੋਰ ਗੱਲ ਦੱਸਿਓ ਕਿ ਜਿਹੜਾ 2023 ਦੇ ਵਿੱਚ ਹੜ੍ਹ ਆਇਆ ਸੀ, ਉਹਨੇ ਵੀ ਇੰਨੀ ਵੱਡੀ ਮਾਰ ਕੀਤੀ ਸੀ, ਜਿਹੜਾ ਅੱਜ ਆਇਆ ਹੋਇਆ ਹੜ੍ਹ ਦਾ ਪਾਣੀ ਉਹ ਮਾਰ ਕਰ ਰਿਹਾ ਹੈ?
ਹਾਂਜੀ, ਉਹਨੇ ਵੀ ਮਾਰੀ, ਉਹਨੇ ਨਹੀਂ ਕੀਤੀ ਜੀ। ਤੇ ਜਿੱਥੋਂ ਟੁੱਟਾ ਨਾ ਹੁਣ, ਉਦੋਂ 2 ਕਿੱਲੇ ਗਾਂਹ ਉਦੋਂ ਟੁੱਟਾ ਇਹ, ਉਦੋਂ 23 ਜੀ ਉੱਥੋਂ ਟੁੱਟਾ ਇਹ, ਇਹਦੇ 2 ਕਿੱਲੇ ਗਾਂਹ।
ਪਾਣੀ ਉਦੋਂ ਜ਼ਿਆਦਾ ਸੀ ਕਿ ਹੁਣ ਜ਼ਿਆਦਾ ਆ ਰਿਹਾ?
ਨਹੀਂ, ਪਾਣੀ ਐਰਕੀ ਜ਼ਿਆਦਾ, ਐਰਕੀ ਜ਼ਿਆਦਾ ਪਾਣੀ ਜੀ, ਐਰਕੀ ਬਹੁਤ ਜ਼ਿਆਦਾ ਪਾਣੀ, ਐਰਕੀ ਬਹੁਤ ਜ਼ਿਆਦਾ ਹੀ ਕੰਮ ਖਰਾਬ ਕਰਤਾ ਨੇ।
ਕੀ ਲੱਗਦਾ ਕਿ ਉਮੀਦ ਕਿੰਨੀ ਹੈ ਕਿ ਪਾਣੀ ਦਾ ਜਿਹੜਾ ਉਭਾਰ ਹੈ ਇਸੇ ਤਰ੍ਹਾਂ ਇਹਦੇ ਵਿੱਚ ਕਦੋਂ ਪਾਣੀ ਘਟ ਸਕਦਾ ਹੈ, ਕਦੋਂ ਇਜ਼ਾਫਾ ਹੋ ਸਕਦਾ? ਇਸੇ ਚੀਜ਼ ਨੂੰ ਲੈ ਕੇ ਕੀ ਸੋਚ ਰਹੇ ਹੋ ਤੁਸੀਂ ਕਿ ਪਾਣੀ ਕਦੋਂ ਘਟੂਗਾ?
ਇਹ ਘੱਟ ਤੋਂ ਘੱਟ 10 ਦਿਨ ਲੱਗਣਗੇ ਜੀ, ਘੱਟ ਤੋਂ ਘੱਟ 10 ਦਿਨ ਲੱਗਣਗੇ।
ਪਾਣੀ ਪੱਛੋਂ ਬਾਰਿਸ਼ ਬੰਦ ਹੋਵੇ ਤੇ ਫੇਰ ਹੀ ਪਾਣੀ ਘਟਣਾ ਜੀ। ਪਿੱਛੇ ਹੁਣ ਇਹਨਾਂ ਸਿਸਟਮ ਹੀ ਇੱਦਾਂ ਦਾ ਬਣਾਇਆ, ਪਹਿਲੋਂ ਇਹਨਾਂ ਨੇ ਪਾਣੀ ਕੱਢਿਆ ਨਹੀਂ, 20 ਦਿਨ ਤੇ ਪਾਣੀ ਵਿੱਚ ਦਰਿਆ ਸਾਰਾ ਏਰੀਆ ਭਰਿਆ ਰਿਹਾ। ਬਾਊਪੁਰ ਤੋਂ ਬੰਨ ਟੁੱਟਾ 12 ਤਰੀਕ ਨੂੰ, 12 ਤਰੀਕ ਤੋਂ ਪਹਿਲੋਂ ਦਾ ਵੀ ਇਹ ਘੱਟੋ ਘੱਟ 7-8 ਤਰੀਕ ਦਾ ਪਾਣੀ, 6-7 ਤਰੀਕ ਦਾ ਪਾਣੀ ਆ ਚੱਲਣ ਡਿਆ। 12 ਤਰੀਕ ਨੂੰ ਜ਼ਿਆਦਾ ਟੁੱਟ ਕੇ ਬਾਊਪੁਰ ਤੇ 15-14 ਪਿੰਡ ਡੁੱਬ ਗਏ। ਉਦੋਂ ਬਾਅਦ ਪਾਣੀ ਅਸੀਂ ਆ ਇੱਧਰ ਰੁਕੇ ਰਹੇ। ਹੁਣ ਮਤਲਬ ਇਹਨਾਂ ਨੇ ਪਾਣੀ ਜਿਹੜਾ ਵਿੱਚ ਰੋਕਿਆ, ਉਹ ਬਾਊਪੁਰ ਬੰਨ੍ਹ ਟੁੱਟਣ ਤੋਂ ਬਾਅਦ ਇਹ 12-15 ਤਰੀਕ ਤੋਂ ਬਾਅਦ ਇਹਨਾਂ ਥੱਲੇ ਪਾਣੀ ਕੱਢਿਆ। ਪਹਿਲੋਂ ਇਹਨਾਂ ਉਤਲੇ ਡੋਬ ਦਿੱਤੇ, ਮੁੜ ਕੇ ਥੱਲੇ ਆਏ ਡੋਬ ਦਿੱਤੇ ਆ। ਜੇ ਪਹਿਲੋਂ ਜਿਹੜਾ ਵਿੱਚ ਪਾਣੀ ਫਸਿਆ 5-6 ਲੱਖ ਕਿਊਸਕ, ਜੇ ਉਹਨੂੰ ਰਿਲੀਜ਼ ਕਰ ਦਿੰਦੇ, ਖਾਲੀ ਕਰ ਦਿੰਦੇ, ਤੇ ਇੰਨਾ ਨੁਕਸਾਨ ਨਹੀਂ ਹੋਣਾ। ਇਹ ਪਹਿਲੋਂ ਉਤਲੇ ਬੰਨੇ ਡਾਫ ਲਾ ਛੱਡੀ ਇਹਨਾਂ ਨੇ। ਹੁਣ ਪਿੱਛੋਂ ਤੁਸੀਂ ਤੁਰ ਪਓਗੇ ਬਾਜੇ ਤੋਂ, ਅੰਮ੍ਰਿਤਪੁਰ ਤੋਂ, ਘੱਟੋ ਘੱਟ ਵੀ ਉਹ 40,000 30,000 ਰਕਬਾ ਵਾ ਜਿਹੜਾ ਪਹਿਲੋਂ ਡੁੱਬ ਚੁੱਕਾ ਬਾਊਪੁਰ ਤੱਕ। ਉਹਦੇ ਵਿੱਚ ਪਾਣੀ ਇਹਨਾਂ ਬਲੌਕ ਕਰ ਛੱਡਿਆ, ਥੱਲੇ ਨਹੀਂ ਕੱਢਿਆ ਇਹਨਾਂ। ਉਦੋਂ ਇਹਨਾਂ ਨੇ ਉਦੋਂ ਜਦੋਂ ਕੰਮ ਖਤਮ ਹੀ ਹੋ ਗਿਆ ਨਾ, ਲੋਕੀ ਡੁੱਬ ਹੀ ਗਏ, ਉਦੋਂ ਹੈਡ ਖੋਲ੍ਹਿਆ ਇਹਨਾਂ ਨੇ। ਹਰੀਕੇ ਹੈਡ ਨਹੀਂ ਖੋਲ੍ਹਦੇ। ਜੇ ਪਹਿਲੋਂ ਹਰੀਕੇ ਹੈਡ ਖੋਲ੍ਹਦੇ, ਨਾਲੋਂ ਨਾਲ ਰਿਲੀਜ਼ ਕਰੀ ਜਾਂਦੇ ਪਾਣੀ, ਤੇ 5-6 ਲੱਖ ਕਿਊਸਕ ਜਿਹੜਾ ਪਾਣੀ ਆ, ਸਾਡੇ ਲੀਡਰਾਂ ਦੇ ਡਾਟੇ ਦੇ ਹਿਸਾਬ ਨਾਲ 5 ਲੱਖ ਕਿਊਸਕ ਪਾਣੀ ਨਾ ਇੱਥੇ ਬਲੌਕ ਕਰ ਛੱਡਿਆ ਇੰਨੇ ਏਰੀਏ ਦੇ ਵਿੱਚ ਹੀ।
ਤੁਸੀਂ ਇਲਾਕੇ ਵਾਲੇ ਜਿਹੜੇ ਲੋਕ ਹੋ, ਇਸੇ ਡਿਮਾਂਡ ਨੂੰ ਲੈ ਕੇ ਜਿਹੜਾ ਤੁਸੀਂ ਕਹਿੰਦੇ ਹੋ ਕਿ ਪਾਣੀ ਦੀ ਡਾਫ ਲਾ ਕੇ ਹਰੀਕੇ ਹੈਡ ਤੋਂ ਰੋਕ ਦਿੱਤਾ ਗਿਆ ਤੇ ਪਿਛਲੇ ਪਾਸੇ ਪਾਣੀ ਚੜ ਗਿਆ, ਇਸੇ ਚੀਜ਼ ਨੂੰ ਲੈ ਕੇ ਤੁਸੀਂ ਉੱਥੇ ਹਰੀਕੇ ਹੈਡ ਤੇ ਗਏ ਨਹੀਂ ਕਦੇ? ਗੱਲਬਾਤ ਨਹੀਂ ਹੋਈ ਟੈਕਨੀਸ਼ੀਅਨ ਦੇ ਨਾਲ?
ਬਹੁਤ ਗਏ, ਅਸੀਂ ਧਰਨਾ ਲਾਇਆ, ਧਰਨਾ ਲਾਉਂਦੇ ਨੇ ਫੇਰ ਚੁੱਕਿਆ। ਸਾਡਾ ਇੱਥੇ ਆਜ਼ਾਦ MLA Rana Inder Pratap Singh, ਉਸਨੇ 2 ਸੈਸ਼ਨ ਚੱਲੇ ਪਿੱਛੇ, ਉਹਨਾਂ ਦੋਵਾਂ ਸੈਸ਼ਨਾਂ ਦੇ ਵਿੱਚ ਮੁੱਦਾ ਚੁੱਕਿਆ ਵੀ ਇਹੋ ਔਰ ਪੈਂਦੀ ਲੋਕਾਂ ਨੂੰ, ਜਦੋਂ ਇਹ ਪਾਣੀ ਬਲੌਕ ਕਰ ਛੱਡਦੇ ਆ, ਇੰਨਾ ਪਾਣੀ ਬਲੌਕ ਕਰ ਛੱਡਦੇ ਆ, ਜਦੋਂ ਪਾਣੀ ਛੱਡਦੇ ਨਹੀਂਗੇ, ਜਦੋਂ ਪਿੱਛੇ ਲੋਕ ਡੁੱਬ ਜਾਂਦੇ ਆ, ਉਦੋਂ ਅਗਲੇ ਲੋਕ ਡੁੱਬ ਜਾਂਦੇ। ਉਹ ਐਰਕੀ ਪਿੱਛੇ ਸੈਸ਼ਨ ਚੱਲਿਆ ਥੋੜ੍ਹੇ ਦਿਨ, ਤੁਹਾਨੂੰ ਪਤਾ ਹੋਣਾ, ਮੈਨੂੰ ਤਰੀਕ ਦਾ ਤਾਂ ਨਹੀਂ ਪਤਾ, 2-3 ਮਹੀਨੇ ਪਹਿਲੋਂ ਜਦੋਂ ਚਲਾਇਆ, ਉਦੋਂ ਉਹਨੇ ਉੱਥੇ ਬੋਲਿਆ, ਬਹੁਤ ਲੰਮੀ ਦਿੱਤਾ।
ਬਿਲਕੁਲ।
ਫਿਰ ਉਹਨੇ ਸਰਕਾਰ ਦੇ ਮੰਤਰੀਆਂ ਨੂੰ ਮਿਲਿਆ, ਚੀਫ ਇੰਜੀਨੀਅਰ ਨੂੰ ਮਿਲਿਆ, ਕਿਸੇ ਨੇ ਅਸਰ ਨਹੀਂ ਕੀਤਾ। ਅਖੀਰੀ ਉਹਨੇ ਪ੍ਰੈਸ ਕਾਨਫਰੰਸ ਕੀਤੀ ਚੰਡੀਗੜ੍ਹ, ਬਹੁਤ ਤਗੜੀ, ਅੱਜ ਤੋਂ 20 ਦਿਨ ਪਹਿਲੋਂ, ਵੀ ਇਹ ਪਾਣੀ ਜਿਹੜਾ 10 ਦਿਨਾਂ ਨੂੰ ਲੋਕਾਂ ਨੂੰ ਡੋਬੂਗਾ, ਜੇ ਤੁਸੀਂ ਨਾ ਖਾਲੀ ਕੀਤਾ, ਇਹ ਲੋਕਾਂ ਨੂੰ ਡੋਬੂਗਾ, ਇਹ ਹੜ੍ਹ ਬਣੂਗਾ। ਸਰਕਾਰ ਨੂੰ ਕੋਈ ਅਸਰ ਨਹੀਂ ਹੋਇਆ ਉਹਦਾ, ਤੇ ਉਹ ਮੁੜ ਕੇ ਉਹ ਕੰਮ ਹੋ ਗਿਆ, ਹੜ੍ਹ ਆ ਗਿਆ ਤੁਹਾਡੇ ਸਾਹਮਣੇ।
ਤੁਸੀਂ ਕਹਿੰਦੇ ਹੋ ਹਲਕੇ ਦੇ MLA ਨੇ ਸਾਡੇ ਹੱਕ ਦੇ ਵਿੱਚ ਆਵਾਜ਼ ਚੁੱਕੀ ਪਾਣੀ ਦੀ ਡਾਫ ਨੂੰ ਲੈ ਕੇ ਕਿ ਹੜ੍ਹਾਂ ਦੇ ਨਾਲ ਜਾਣਬੁੱਝ ਕੇ ਲੋਕਾਂ ਨੂੰ ਰੋੜਿਆ ਜਾਊ, ਤੇ ਕੀ ਲੱਗਦਾ ਕਿ ਫਿਰ ਸਰਕਾਰ ਨੇ, ਪੰਜਾਬ ਸਰਕਾਰ ਨੇ ਇਹਦੇ ਉੱਪਰ ਕੰਨ ਘੇਸਲ ਕਿਉਂ ਮਾਰੀ, ਉਹਨਾਂ ਗੌਰ ਕਿਉਂ ਨਹੀਂ ਕੀਤਾ?
ਕੋਈ ਪਤਾ ਹੀ ਨਹੀਂ ਸਾਡਾ, ਸਾਨੂੰ ਤਾਂ ਪਤਾ ਨਹੀਂ। MLA ਸਾਹਿਬ ਪ੍ਰੈਸ ਕਾਨਫਰੰਸ ਕੀਤੀ ਵੱਡੇ ਵੱਡੇ ਲੈਵਲ 'ਤੇ, ਲਾਈਵ ਸਾਰੇ ਚੈਨਲਾਂ ਤੁਸੀਂ ਵੇਖੀ ਹੋਈ ਚੱਲਦੀ ਹੋਈ, ਕੋਈ ਸੁਣੀ ਨਹੀਂ ਕਿਸੇ ਨੇ ਗੱਲ, ਕਿਸੇ ਨੇ ਪੁੱਛਿਆ ਨਹੀਂ। ਹੁਣ ਜਦੋਂ ਡੁੱਬ ਗਏ ਆ, ਹੁਣ ਦੇ ਗੱਡੀ ਤੇ ਗੱਡੀ ਮੁੱਖ ਮੰਤਰੀ ਕਿਤੇ ਮੰਤਰੀ ਰੋਜ਼ ਹੀ ਲਾਲਾ ਲਾਲਾ ਭਾਂ ਭਾਂ ਕਰੀ ਜਾਂਦੇ ਆ, ਤੁਰੇ ਆਉਂਦੇ ਆ, ਪਹਿਲੋਂ ਕੋਈ ਨਹੀਂ ਆਇਆ। ਐ ਬੰਨ੍ਹ 'ਤੇ ਸਾਨੂੰ ਮਹੀਨਾ ਹੋ ਗਿਆ ਲੱਗਿਆਂ ਨੂੰ, 3 ਮਸ਼ੀਨਾਂ ਸਾਨੂੰ ਰਾਣਾ ਇੰਦਰ ਪ੍ਰਤਾਪ ਸਿੰਘ ਨੇ ਦਿੱਤੀਆਂ ਆਪਦੇ ਖਰਚੇ 'ਤੇ, ਅਸੀਂ ਮਿੱਟੀ ਪਾ ਰਹੇ ਹਾਂ।
ਉਹ ਤੇ ਜ਼ੋਰੋ ਜ਼ੋਰ ਆ। ਜੋ ਹੋਰ ਵੀ ਉਹਨੇ ਸਹੂਲਤ ਚਾਹੀਦੀ ਦਿੰਦੇ ਆ, ਥੱਲੇ ਤੱਕ ਆਲੀ ਤੱਕ ਵੀ ਦਿੱਤੇ। ਬਾਊਪੁਰ ਦੇ ਲੋਕਾਂ ਦੀ ਸਹੂਲਤ ਕੀਤੀ ਜਿੰਨੀ ਜੋਗਾ ਆਪਦੇ ਖਰਚੇ ਤੇ ਕਰਦਾ। ਸੰਤ ਬਾਬਾ ਸੁੱਖਾ ਸਿੰਘ ਜੀ ਸਰਾਈ ਸਾਹਿਬ ਵਾਲੇ ਮਹਾਂਪੁਰਸ਼ ਜਿਹੜੇ ਆ, 12 ਤਰੀਕ ਦਾ ਬੰਨ੍ਹ ਟੁੱਟਾ ਤੇ 12 ਦੇ ਆ ਗਏ ਉਹ, ਉਹਨਾਂ ਦੇ ਲੰਗਰ ਚੱਲਣ ਡਏ ਆ, ਸੰਗਤ ਆਉਣ ਡਈ ਰੋਜ਼। ਪਰ ਸਾਨੂੰ ਤਾਂ ਕੋਈ ਦੇਖਦਾ ਨਹੀਂ। ਜੇ ਪਾਣੀ ਰਿਲੀਜ਼ ਕਰਨ ਗਾਂਹ ਨਾਲੋਂ ਨਾਲ ਖਦਾਈ ਕਰਨ, ਅਸੀਂ ਰੌਲਾ ਪਾਉਂਦੇ ਖੋਦੋ ਇਹਨੂੰ ਵਿੱਚੋਂ ਖਦਾਈ ਕਰੋ, ਵਿੱਚੋਂ ਟਿੱਬੀਆਂ ਕੱਢੋ, ਉਹ ਤਾਂ ਗੱਲ ਦੂਰ ਦੀ ਆ। ਨਾਲੋਂ ਨਾਲ ਪਾਣੀ ਰਿਲੀਜ਼ ਕਰੀ ਜਾਣ, ਕਮ ਸੇ ਕਮ ਜਿਹੜਾ ਮਹੀਨਾ ਡੇਢ ਮਹੀਨਾ ਹੜ੍ਹ ਆਉਂਦੇ, ਬਰਸਾਤਾਂ ਚਲੋ ਕੁਦਰਤ ਦੀ ਮਾਰ ਆ, ਅਸੀਂ ਮੰਨਦੇ ਬਰਸਾਤ ਕੁਦਰਤ ਦੀ ਆ। ਸਰਕਾਰ ਪ੍ਰਸ਼ਾਸਨ ਇਹ ਕਰ ਸਕਦਾ, ਪਾਣੀ 'ਚ ਕੱਢਿਆ ਜਾ ਸਕਦਾ ਨਾ, ਥੱਲੇ ਵਾਲੇ ਵੀ ਨਾ ਮਰਨ। ਤੁਹਾਡੇ ਸਾਹਮਣੇ ਫਾਜ਼ਿਲਕਿਆਂ ਤੱਕ ਲੋਕ ਸੜਕਾਂ ਤੇ ਬੈਠੇ ਆ, ਇੱਥੋਂ ਜਾ ਕੇ ਮਰੇ ਹੋਈ, ਇੱਥੇ ਪਾਣੀ ਨੇ ਮਾਰੇ ਆ ਨਾ। ਫਿਰੋਜ਼ਪੁਰ ਏਰੀਆ ਮਰ ਗਿਆ, ਮਲੋਟ ਮੁਕਤਸਰ ਮਰ ਗਿਆ, ਇਸੇ ਪਾਣੀ ਨੇ ਮਰਿਆ। ਜੇ ਨਾਲੋਂ ਨਾਲ ਕੱਢਣ ਤੇ ਉਹ ਥੱਲੇ ਵਾਲੇ ਬਚ ਜਾਣ। ਸਾਨੂੰ ਉਤਲਿਆਂ ਨੂੰ ਡੋਬ ਕੇ ਘਰੋਂ ਬੇਘਰ ਕਰਕੇ ਤੇ 23 ਦੇ ਵਿੱਚ ਵੀ ਅਸੀਂ ਡੁੱਬ ਗਏ। 23 ਵਾਲੀਆਂ ਲੋਕਾਂ ਦੀਆਂ ਜਿਹੜੀਆਂ ਰੇਤਾਂ ਪਈਆਂ ਅਜੇ ਪੈਲੀਆਂ ਨਹੀਂ ਪੱਧਰੀਆਂ ਹੋਈਆਂ, ਲੋਕਾਂ ਕੀ ਮੱਕੀ ਮੁੱਕੀ ਬੀਜੀ ਤੇ 25 'ਚ ਫੇਰ ਆ ਗਿਆ। ਕਿੱਥੇ ਜਾਣਗੇ ਲੋਕ ਹੁਣ?
ਹਾਂਜੀ ਸਰ, ਸਾਡੀ ਇਹ ਬੇਨਤੀ ਆ, ਹੜ੍ਹ ਵਾ ਇੱਕ ਕੁਦਰਤੀ ਆਫਤ, ਇਹਦੇ ਨਾਲ ਵੇਖੋ ਕੋਈ ਆਪਾਂ ਟੱਕਰ ਨਹੀਂ ਲੈ ਸਕਦੇ, ਪਰ ਇਹਦਾ ਪ੍ਰੋਪਰ ਹੱਲ ਵੀ ਹੋ ਸਕਦਾ, ਸਰਕਾਰਾਂ ਨੇ ਧਿਆਨ ਨਹੀਂ ਦਿੱਤਾ। ਅੱਜ ਚਲੋ ਆਹ ਸਰਕਾਰ ਨੇ ਤੇ ਅਜੇ ਦਿੱਤਾ ਹੀ ਕੁਛ ਨਹੀਂ, ਪਿਛਲੀਆਂ ਸਰਕਾਰਾਂ ਨੂੰ ਮੰਨ ਲਓ 47 ਤੋਂ ਲੈ ਕੇ ਜਿੰਨਾ ਆਹ ਏਰੀਆ ਤਕਰੀਬਨ ਹਰ ਵਾਰੀ ਹੜ੍ਹ ਦੀ ਮਾਰ ਝੱਲਦਾ। ਹੁਣ ਜੀ ਬੱਚੇ ਮਾਲ ਡੰਗਰ ਤਕਰੀਬਨ ਸਾਰਾ ਕੁਛ ਹੀ ਵੇਚਿਆ, ਪਰ ਪ੍ਰੋਪਰ ਇਹਦਾ ਹੱਲ ਕੀ ਆ? ਛੋਟੇ ਛੋਟੇ ਟਾਪੂ ਬਣੇ ਆ, ਉਹਨਾਂ ਨੂੰ ਕੱਢਿਆ ਜਾਵੇ। ਹੁਣ ਪੁਲ ਆ ਜੀ ਪਿੱਛੇ 1200 ਤੇ 1500 ਮੀਟਰ ਦਾ ਪੁਲ ਆ, ਜਿਹਦੇ ਵਿੱਚੋਂ ਇਹ ਸਾਰਾ ਪਾਣੀ ਆਉਂਦਾ। ਇੱਥੇ ਸਾਡੇ 5 ਕਿਲੋਮੀਟਰ 'ਚ ਪਾਣੀ ਫੈਲਿਆ। ਜੇ 1500 ਮੀਟਰ ਦੇ ਵਿੱਚ ਦੀ ਪਾਣੀ ਨਿਕਲ ਸਕਦਾ, ਇਹਨੂੰ ਨਹਿਰੀ ਸ਼ੇਪ ਦੇ ਦੇਣ, ਜ਼ਮੀਨ ਅਕਵਾਇਰ ਕਰਨ, ਇੱਕ ਸਾਈਡ 'ਤੇ ਕਰ ਦੇਣ। ਸਾਨੂੰ ਐਡਵਾਂਸ ਬੰਨ੍ਹ ਲਾਉਣ ਦੀ ਕਿਉਂ ਲੋੜ ਪੈਂਦੀ ਆ? ਕਿਉਂਕਿ ਦਰਿਆ ਕਦੀ 3 ਕਿਲੋਮੀਟਰ ਉੱਪਰ ਆ, ਕਦੀ 4 ਕਿਲੋਮੀਟਰ ਥੱਲੇ ਆ, ਦਰਿਆ ਮਰਜ਼ੀ ਨਾਲ ਚੱਲਦਾ। ਜੇ
ਇੱਕ ਹੋਰ ਗੱਲ ਦੱਸਿਓ ਕਿ ਇਹਦੇ ਵਿੱਚ ਜਿੰਨੀ ਵੀ ਤੁਹਾਡੀ ਜ਼ਮੀਨ ਜਾਂ ਖੇਤੀ ਤੁਹਾਡੀ ਹੜ੍ਹ ਦੇ ਵਿੱਚ ਆ ਗਈ, ਇਹ ਸਾਰੀ ਤੁਹਾਡੀ ਮਾਲਕੀ ਹੈ ਜਾਂ ਇਹ ਕੋਈ ਸਰਕਾਰ ਦੀ ਕੋਈ ਪੰਚਾਇਤੀ ਜ਼ਮੀਨ ਵੀ ਹੈਗੀ ਇਹਦੇ 'ਚ?
ਵੇਖੋ ਜੀ, ਪੰਚਾਇਤੀ ਜ਼ਮੀਨ ਹੈਗੀ ਆ, ਉਹ ਵੀ ਲੋਕਾਂ ਨੇ ਮੰਨ ਲਓ ਠੇਕਾ ਦੇ ਕੇ ਵਾਹੁਣ ਡਏ ਆ, ਆਲਰੇਡੀ ਜ਼ਮੀਨ ਸਾਰੀ ਮਾਲਕੀ ਆ। ਜੇਕਰ ਕੋਈ ਬਿਆਸ ਦਰਿਆ ਦੀ ਆਪਣੀ ਜ਼ਮੀਨ ਹੈ ਤਾਂ ਉਹ ਸਰਕਾਰ ਦੱਸੇ ਕਿੱਥੇ ਆ। ਜੇ ਉਹਦੀ ਜ਼ਮੀਨ ਹੈ ਤਾਂ ਜੇ ਮਾਲਕੀ ਜ਼ਮੀਨ ਆ, ਉਹ ਅਕਵਾਇਰ ਕਰ ਲੈਣ, ਅਸੀਂ ਤਾਂ ਆਪਣੀ ਜ਼ਮੀਨ ਵੀ ਦੇ ਦਿਆਂਗੇ। ਕਿੰਨੀ ਜ਼ਮੀਨ ਚਾਹੀਦੀ ਅਕਵਾਇਰ ਕਰਨ, ਇਹਨੂੰ ਇੱਕ ਸਾਈਡ 'ਤੇ ਕਰ ਦੇਣ। ਇੱਥੋਂ ਮੰਨ ਲਓ ਮਾਝੇ ਵਾਲਾ ਏਰੀਆ 5 ਤੋਂ 6 ਕਿਲੋਮੀਟਰ ਚੌੜਾ ਜਿਹੜਾ ਹੁਣ ਪਾਣੀ ਵਗਣ ਡਿਆ, ਜੇ ਇਹਨੂੰ 1.5 ਕਿਲੋ ਦੇ ਮੀਟਰ ਦੇ ਵਿੱਚ ਕੱਢਣਾ ਹੋਵੇ ਤੇ ਨਹਿਰੀ ਸ਼ੇਪ ਦੇ ਦੇਣ। ਜੇ 1000 1200 ਮੀਟਰ ਚੌੜਾ ਇੱਕ ਪੁਲ ਵਾ, ਉਹਦੇ ਥੱਲੇ ਇੰਨਾ ਪਾਣੀ ਲੰਘ ਸਕਦਾ, ਇੱਥੇ 5 ਕਿਲੋਮੀਟਰ ਚੌੜਾ ਕਾਹਤੋਂ ਕੀਤਾ? ਇਹਨੂੰ ਨਹਿਰੀ ਸ਼ੇਪ ਦੇ ਦੇਣ, ਕਰ ਸਕਦੀਆਂ ਸਰਕਾਰਾਂ। ਸਰਕਾਰ ਤੋਂ ਮੰਗ ਕਰਦੇ ਕੋਈ ਵੱਡਾ ਕੰਮ ਕਰਨ। ਸਾਰੀ ਉਮਰ ਲੰਘ ਗਈ, ਵੱਡਿਆਂ ਦੀ ਲੰਘ ਗਈ, ਸਾਡੀ ਅੱਧ 'ਚ ਆ ਗਏ ਆ, ਇਹਦੋਂ ਵਾਲੇ ਬੱਚੇ ਵੀ ਬੰਨ੍ਹ ਹੀ ਬੰਨਣਗੇ। ਕੋਈ ਵੱਡਾ ਉਪਰਾਲਾ ਕਰੇ ਸਰਕਾਰ ਕਿ ਇਹਨੂੰ ਨਹਿਰੀ ਸ਼ੇਪ ਦਿੱਤੀ ਜਾਵੇ। ਸਾਡੇ ਐਡਵਾਂਸ ਬੰਨ੍ਹ ਸਾਡੀ ਮਜਬੂਰੀ, ਅਸੀਂ ਚਾਹੁੰਦੇ ਨਹੀਂ ਲਾਈਏ, ਪਰ ਕੀ ਕਰੀਏ, ਆਫਤ ਆ, ਕੁਦਰਤੀ ਆਫਤ ਆ। ਮੀਂਹ ਵੀ ਆਉਣੇ ਆ, ਬਰਸਾਤ ਵੀ ਹੋਣੀ ਆ, ਦਰਿਆ ਨੇ ਵੀ ਚੱਲਣਾ, ਪਰ ਦਰਿਆ ਨੂੰ ਥੋੜ੍ਹੀ ਜਿਹੀ ਸ਼ੇਪ ਦਿੱਤੀ ਜਾਵੇ।
ਨਹਿਰੀ ਸ਼ੇਪ ਦੇ ਕੇ ਮੰਨ ਲਓ ਜਿੰਨੀ ਵੀ ਜ਼ਮੀਨ ਐਕਵਾਇਰ ਕਰਨੀ ਆ, 1.5 ਕਿਲੋਮੀਟਰ 2 ਕਿਲੋਮੀਟਰ ਵੀ ਕਰ ਲੈਣ। ਕਿੱਡੇ ਕਿੱਡੇ ਪੁਲ ਬਣੇ ਆ ਜੀ, ਥੱਲਿਓਂ ਦੀ ਪਾਣੀ ਲੰਘੀ ਜਾਂਦਾ। ਇੱਥੇ 5 ਕਿਲੋਮੀਟਰ ਦੇ ਵਿੱਚ ਹਜ਼ਾਰਾਂ ਏਕੜ ਜ਼ਮੀਨ ਆਪਣੀ ਫਸਲ ਮਰ ਗਈ। ਇਹਦਾ ਹੱਲ ਅਸੀਂ ਮੁਆਵਜ਼ਾ ਨਹੀਂ ਮੰਗਦੇ, ਸਾਨੂੰ 2, 4, 10 ਹਜ਼ਾਰ ਮੁਆਵਜ਼ਾ, 50,000 ਮਿਲ ਜੂ, ਕੀ ਕਰਾਂਗੇ ਉਹਨੂੰ? ਹਰ ਸਾਲ ਸਰਕਾਰ ਦਿੰਦੀ ਆ, ਕੀ ਕਰਾਂਗੇ ਉਹਨੂੰ? ਅਸੀਂ ਮੁਆਵਜ਼ਾ ਨਹੀਂ ਮੰਗਦੇ, ਅਸੀਂ ਕਹਿੰਦੇ ਵੀ ਮੁਆਵਜ਼ਾ ਬੰਦ ਕਰਕੇ ਇਹਦੀ ਖਲਾਈ ਕੀਤੀ ਜਾਵੇ, ਨਹਿਰੀ ਸ਼ੇਪ ਦਿੱਤੀ ਜਾਵੇ, ਪ੍ਰੋਪਰ ਹੱਲ।
ਬਿਲਕੁਲ। ਇੱਕ ਹੋਰ ਗੱਲ ਦੱਸਿਓ ਕਿ ਜਿਸ ਤਰੀਕੇ ਦੇ ਨਾਲ ਤੁਸੀਂ ਦੱਸਿਆ ਕਿ ਇਹ ਜਿਹੜਾ ਅਗਲੇ ਪਾਸੇ ਤੋਂ ਬੰਨ੍ਹ ਟੁੱਟ ਚੁੱਕਾ ਹੈ, ਕੀ ਲੋਕ ਅਜੇ ਵੀ ਯਤਨ ਕਰ ਰਹੇ ਕਿ ਬੰਨ੍ਹ ਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਕੋਈ ਡੱਕਾ ਲਾਇਆ ਜਾ ਸਕੇ?
ਬਿਲਕੁਲ ਜੀ, ਆ ਜਿੰਨੀ ਸੰਗਤ ਖੜੀ ਆ, ਜਿੱਥੇ ਤੁਸੀਂ ਪਹੁੰਚੇ ਆ, ਇਹ ਖੜੇ ਇਸੇ ਵਾਸਤੇ ਆ। ਆ ਮਿੱਟੀ ਪਈ ਆ, ਸੰਗਤ ਲੱਗੀ, ਬਾਰਿਸ਼ ਕਰਕੇ ਕੰਮ ਰੁਕ ਗਿਆ। ਇਹ ਤਾਂ ਮਾੜੀ ਜਿਹੀ ਬਾਰਿਸ਼ ਕੰਟਰੋਲ ਹੁੰਦੀ ਆ, ਅਸੀਂ ਤੇ ਰਹਿ ਨਹੀਂ ਸਕਦੇ, ਕਰਾਂਗੇ ਕੀ? ਜੇ ਇਹਨੂੰ ਇਸ ਤਰ੍ਹਾਂ ਅਸੀਂ ਵਗਣ ਦਿੱਤਾ, ਇਹਨੂੰ ਖੁੱਲ੍ਹਾ ਛੱਡ ਦਿੱਤਾ, ਸਾਡੀ ਤੇ ਕਣਕ ਵੀ ਨਹੀਂ ਬੀਜੀ ਜਾਣੀ। ਇਹ ਤਾਂ ਸਾਨੂੰ ਜੋ ਵੀ ਹੱਲ ਕਰਨਾ ਪਿਆ, ਸੰਪਰਦਾਵਾਂ ਕਰਦੀਆਂ, ਕਮੇਟੀਆਂ ਕਰਦੀਆਂ, ਸਰਕਾਰ ਜਿੰਨਾ ਜੋਗਾ ਕਰਦੀ ਆ, ਪਰ ਇਹ ਤਾਂ ਸਾਨੂੰ ਆਪ ਹੀ ਅੱਗੇ ਲੱਗ ਕੇ ਕਰਨਾ ਪੈ ਰਿਹਾ। ਚਲੋ ਇਹਦੇ ਉੱਤੇ ਸਰਕਾਰ ਧਿਆਨ ਤਾਂ ਨਹੀਂ ਦਿੰਦੀ ਕਿ ਉਹ ਸਰਕਾਰ ਨੇ ਬੰਨ੍ਹ ਲਾਏ ਨਹੀਂ, ਬੰਨ੍ਹ ਅਸੀਂ ਆਪ ਲਾਏ ਆ, ਸਰਕਾਰ ਦਾ ਇਹਦੇ ਉੱਤੇ ਧਿਆਨ ਨਹੀਂ, ਤੇ ਸਾਨੂੰ ਕਰਨਾ ਵੀ ਆਪ ਹੀ ਪੈਣਾ। ਪਰ ਸਾਡੀ ਮਜਬੂਰੀ ਆ ਵੀ ਜੇ ਸਰਕਾਰ ਚਾਹਵੇ ਦਰਿਆ ਨੂੰ ਨਹਿਰੀ ਸ਼ੇਪ ਦੇਵੇ, ਜ਼ਮੀਨ ਐਕਵਾਇਰ ਕਰੇ, ਇਹਨੂੰ ਪ੍ਰੋਪਰ ਹੱਲ ਇਹ ਆ ਜੀ।
ਇਹਨਾਂ ਲੋਕਾਂ ਦੇ ਬਹੁਤ ਵੱਡੇ ਸਵਾਲੀਆ ਚਿੰਨ੍ਹ ਨੇ, ਪਰ ਵੱਡੀ ਤਰਾਸਦੀ ਵਾਲੀ ਗੱਲ ਹੈ ਕਿ ਇਹਨਾਂ ਲੋਕਾਂ ਦੇ ਸਾਹਮਣੇ ਵੱਡੀ ਚੁਣੌਤੀ ਆ ਚੁੱਕੀ ਹੈ ਔਰ ਬਾਊਪੁਰ ਤੋਂ ਬਾਅਦ ਚੱਕਪੱਤੀ ਵਾਲਾ ਜਿਹੜਾ ਦਰਿਆ ਦਾ ਬੰਨ੍ਹ ਹੈ ਉਹ ਫਿਰ ਟੁੱਟ ਚੁੱਕਾ ਹੈ ਔਰ ਇਸੇ ਨੂੰ ਲੈ ਕੇ ਇਹਨਾਂ ਲੋਕਾਂ ਦੇ ਵੱਲੋਂ ਮੀਂਹ ਦੇ ਵਿੱਚ ਵੀ ਵੱਡੀ ਚਾਰਾਜੋਈ ਕੀਤੀ ਜਾ ਰਹੀ ਹੈ। ਇਸੇ ਨੂੰ ਲੈ ਕੇ ਤਮਾਮ ਸਾਰੇ ਜਿਹੜੇ ਸਵਾਲ ਨੇ ਇਹਨਾਂ ਲੋਕਾਂ ਦੇ, ਉਹਨਾਂ ਸੰਜੀਦਾ ਸਵਾਲਾਂ ਦੇ ਉੱਪਰ ਜਿਹੜੀਆਂ ਸੱਤਾਧਾਰੀ ਧਿਰਾਂ ਪੰਜਾਬ ਦੇ ਵਿੱਚ ਕਾਬਜ਼ ਰਹੀਆਂ ਨੇ, ਉਹਨਾਂ ਦਾ ਵੀ ਗੌਰ ਫਰਮਾਉਣਾ ਮੁੱਢਲੇ ਤੌਰ ਤੇ ਫਰਜ਼ ਬਣਦਾ ਹੈ। ਅੱਗੇ ਵੀ ਗੱਲਬਾਤ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।